ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Charity Trust Italy ਵੱਲੋਂ ਜੋ ਹੜ੍ਹ ਪੀੜਤਾਂ ਵਾਸਤੇ ਬੀਜ ਦੀ ਸੇਵਾ ਭੇਜੀ ਸੀਗੀ ਜੀ, ਸੇਵਾਦਾਰ ਉਹ ਬੀਜ ਦੇ ਰਹੇ ਨੇ ਜੀ। ਪਿੰਡ ਕੋਟ ਰਾਜਦਾ, ਕੋਟ ਰਾਜਦਾ ਦੇ ਵਿੱਚ ਇਹ ਸੇਵਾ ਚੱਲ ਰਹੀ ਆ ਜੀ। Shri Guru Nanak Dev Ji Charity Trust Italy ਦਾ ਨਗਰ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਤੇ ਭਾਜੀ ਨੇ ਕਿਹਾ ਵੀ ਆਪਾਂ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਆਪਾਂ ਬੀਜ ਦੇਣਾਗਾ, ਕਿਉਂਕਿ ਇੱਥੇ ਕਲੀਅਰ ਹੋ ਜਾਂਦਾਗਾ ਵੀ ਜ਼ਮੀਨ ਬਾਹਲੀ ਵਾਲੇ ਨੂੰ ਨਹੀਂ ਦੇਣਾ ਆਪਾਂ, ਜਿਹੜਾ 1.5, 2, 2.5, 3 ਕਿੱਲਿਆਂ ਤੱਕ ਬੀਜ ਆਪਾਂ ਦੇ ਰਹੇ ਹਾਂ ਜੀ। ਹਾਂ, ਚਲੋ ਜੀ। ਹਾਂਜੀ ਵਾਹਿਗੁਰੂ ਜੀ, ਆਪਣੇ ਕੋਲੇ ਕਿੰਨੀ ਜ਼ਮੀਨ ਆ? 2 ਕਿੱਲੇ, ਠੀਕ ਆ ਜੀ। ਆ ਦੋ ਭਾਜੀ ਨੂੰ। ਦੇਖੋ, Shri Guru Nanak Dev Ji Charity Trust Italy ਵੱਲੋਂ ਜੋ ਹੜ੍ਹ ਪੀੜਤਾਂ ਦੇ ਲਈ ਬੀਜ ਦੀ ਸੇਵਾ ਕੀਤੀ ਜਾ ਰਹੀ ਹੈ ਜੀ। ਪਿੰਡ ਕੋਟ ਰਾਜਦਾ ਦੇ ਵਿੱਚ ਆਪਾਂ ਸੇਵਾ ਕਰ ਰਹੇ ਹਾਂ ਜੀ, ਸੇਵਾਦਾਰ। ਚਲੋ ਭਾਜੀ।
ਇਹਦਾ ਸਰਜੀਤ ਸਿੰਘ ਸੂਬਾ ਸਿੰਘ ਦਾ।
ਹਾਂ।
ਬਾਈ ਜੀ, ਤੁਸੀਂ ਵੀ ਇੱਧਰ ਹੋ ਜੀ, ਜਿਹਨੂੰ ਮਿਲੀ।
ਭਾਜੀ ਕੋਲੇ ਲਿਸਟ ਆ, ਲਿਸਟ ਦੇ ਮੁਤਾਬਕ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦੀ ਲਿਸਟ ਬਣੀ ਹੋਈ ਸੀ ਤੇ ਉਹ ਛੋਟੇ ਜ਼ਿਮੀਂਦਾਰਾਂ ਨੂੰ ਆਪਾਂ ਮਤਲਬ ਬੀਜ ਦੇ ਰਹੇ ਸੀਗੇ ਜੀ। Shri Guru Nanak Dev Ji Charity Trust Italy ਦਾ ਇਸ ਨਗਰ ਵੱਲੋਂ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਜਦੋਂ ਵੀ ਲੋੜ ਪਈ ਇੱਥੇ ਕਿਸੇ ਰਸਦ ਦੀ ਤੇ ਕਦੇ ਅਚਾਰ ਦੀ, ਕਦੇ ਰਾਸ਼ਨ ਦੀ, ਆਟੇ ਦੀ, ਦਾਲ ਦੀ ਤੇ ਗੱਦਿਆਂ ਦੀ, ਜੋ ਵੀ ਬੀਜ ਦੀ, ਰੇਹ ਦੀ, ਜਿਸ ਤਰ੍ਹਾਂ ਦੀ ਵੀ ਲੋੜ ਪਈ ਤਾਂ Shri Guru Nanak Dev Ji Charity Trust Italy ਉਸੇ ਟਾਈਮ ਹੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਆ ਜੀ।
ਬਾਈ, ਤੁਸੀਂ ਉਂਗਲੀ ਨਾ ਕਰਿਆ ਕਰੋ।
ਹੁਣ ਬੀਜ ਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ, ਕਿਉਂਕਿ ਝੋਨੇ ਇਹਨਾਂ ਨੇ ਵਾਹ ਕੇ, ਬੀਜ ਤਾਂ ਉਹਨਾਂ ਨੂੰ ਲੱਗਿਆ ਨਹੀਂ, ਝੋਨੇ ਦੇ ਉੱਤੇ ਜਿਹੜਾ ਦਾਣਾ ਲੱਗਦਾ ਹੁੰਦਾ ਤੇ ਉਹ ਵਾਹੁਣਾ ਪੈ ਗਿਆ ਤੇ ਉਹ ਵਾਹ ਕੇ ਹੁਣ ਇਹਨਾਂ ਨੇ ਕਣਕ ਬੀਜਣੀ ਆ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਵੀ ਕੋਈ ਬੀਜ ਰੇਹ ਦਾ ਪ੍ਰਬੰਧ ਹੋ ਜਾਵੇ। Shri Guru Nanak Dev Ji Charity Trust Italy ਵੱਲੋਂ ਉਸੇ ਟਾਈਮ ਤੁਰੰਤ ਹੀ ਬੀਜ ਦਾ ਇੰਤਜ਼ਾਮ ਕਰਕੇ ਮੈਂ ਸੇਵਾ ਜੋ ਨਿਭਾ ਰਹੇ ਆ ਜੀ ਭਾਜੀ। ਤੇ ਆ ਨਗਰ ਨਿਵਾਸੀ ਆ। ਭਾਜੀ, ਪਹਿਲਾਂ ਇੱਥੇ ਕੋਈ ਆਇਆ ਬੀਜ ਦੇਣ ਵਾਸਤੇ ਕੋਈ?
ਨਹੀਂ ਜੀ, ਕੋਈ ਨਹੀਂ ਪਹੁੰਚਿਆ।
ਕੋਈ ਨਹੀਂ ਪਹੁੰਚਿਆ ਜੀ?
ਕੋਈ ਨਹੀਂ ਸੰਸਥਾ ਪਹੁੰਚੀ।
ਅੱਛਾ ਜੀ, ਤੇ ਤੁਸੀਂ ਮਤਲਬ Shri Guru Nanak Dev Ji Charity Trust Italy ਵੱਲੋਂ ਇਹ ਪਹੁੰਚੀ ਆ ਸੇਵਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦੇ, ਧੰਨਵਾਦ ਕਰਦੇ ਹਾਂ ਜੀ। ਜਿੰਨੀ ਵੀ ਸੇਵਾ ਕਰਦੇ, ਬਹੁਤ ਵਧੀਆ ਕਰਦੇ। ਇਹੀ ਚੀਜ਼ ਦੀ ਲੋੜ ਆ, ਖਾਦ ਤੇ ਬੀਜ ਦੀ ਲੋੜ ਆ।
ਠੀਕ।
ਪਹਿਲੋਂ ਰਾਸ਼ਨ ਤੇ ਬਹੁਤ ਹੀ ਆਇਆ, ਬਾਕੀ ਇਹ ਸੰਸਥਾ ਨਹੀਂ ਕਿਸੇ ਨੇ ਵੀ ਨਾ ਬੀਜ ਨਾ ਖਾਦ ਤੱਕ ਕਿਸੇ ਨੇ ਪਹੁੰਚਾਈ। ਸਭ ਲਈ ਵੇਖਣ ਹੀ ਰਹੇ ਲੋਕ ਵੀ ਕਿਉਂ ਆਵੇ ਤੇ ਬਿਜਾਈ ਕਰੀਏ।
ਠੀਕ ਹੈ। ਹਾਂਜੀ, ਨਗਰ ਨਿਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਵੀ ਇੱਥੇ ਹਾਲ ਤੱਕ ਬੀਜ ਔਰ ਖਾਦ ਲੈ ਕੇ ਕੋਈ ਵੀ ਨਹੀਂ ਪਹੁੰਚਿਆ। Shri Guru Nanak Dev Ji Charity Trust Italy ਦਾ ਇਸ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਅਗਲੇ ਪਿੰਡ 'ਚ ਜਾਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Charity Trust Italy ਵੱਲੋਂ ਜੋ ਹੜ੍ਹ ਪੀੜਤਾਂ ਵਾਸਤੇ ਕਣਕ ਦਾ ਬੀਜ ਭੇਜਿਆ ਸੀਗਾ, ਆਪਾਂ ਹੁਣ ਅਗਲੇ ਪਿੰਡ ਦੇ ਵਿੱਚ, ਮਤਲਬ ਇਹ ਚੌਥਾ ਪਿੰਡ ਹੈ, ਆਪਾਂ ਬੀਜ ਦੇ ਰਹੇ ਹਾਂ ਜੀ। Shri Guru Nanak Dev Charity Trust Italy ਦਾ ਪਿੰਡ ਵੱਲੋਂ ਵੀ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਹੜ੍ਹ ਪੀੜਤਾਂ ਦੇ ਵਿੱਚ ਹਰ ਇੱਕ ਪੱਖੋਂ ਮਦਦ ਕਰਨ ਲਈ ਹਰ ਟਾਈਮ ਤਿਆਰ ਰਹਿੰਦੇ ਨੇ, ਨਗਰ ਵੱਲੋਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਟੀਮ ਵੱਲੋਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਦੋਂ ਵੀ ਕੋਈ ਲੋੜ ਪਈ ਕਿਸੇ ਰਾਸ਼ਨ ਦੀ, ਕਿਸੇ ਚਾਰ ਦੀ, ਤੇ ਚਾਹੇ ਗੱਦਿਆਂ ਦੀ, ਖਾਦ ਦੀ, ਬੀਜ ਦੀ, Shri Guru Nanak Dev Charity Trust Italy ਹਰ ਇੱਕ ਪੱਖੋਂ ਇਹਨਾਂ ਲੋੜਵੰਦਾਂ ਦੇ ਨਾਲ ਖੜ੍ਹਾ ਹੈ। ਅੱਜ ਵੀ ਬੀਜ ਦੀ ਆਪਾਂ ਸੇਵਾ ਕਰ ਰਹੇ ਹਾਂ ਤੇ ਕਿਉਂਕਿ ਇਸ ਪਿੰਡ ਦੇ ਵਿੱਚ ਪਾਣੀ ਦਾ ਬਹੁਤ ਜ਼ਿਆਦਾ ਨੁਕਸਾਨ ਸੀਗਾ ਤੇ ਅੱਜ ਆਪਾਂ ਹੁਣ ਇੱਥੇ ਬੀਜ ਦੀ ਸੇਵਾ ਕਰ ਰਹੇ ਹਾਂ।
ਇੱਕ ਧੀਰਾ ਮਸੀਹ ਲਿਖੀਂ।
ਇਹ ਭਾਈ ਸਾਹਿਬ ਇਸ ਪਿੰਡ ਦੇ ਸਰਪੰਚ ਨੇ। ਸਰਪੰਚ ਸਾਹਿਬ ਵੱਲੋਂ ਵੀ Shri Guru Nanak Dev Charity Trust Italy ਦਾ ਧੰਨਵਾਦ ਕੀਤਾ ਜਾਂਦਾ। ਉਹ ਟੀਮ ਵੱਲੋਂ ਵੀ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਜੋ ਕਿ ਲੋੜ ਪੈਣ ਤੇ, ਕਿਉਂਕਿ ਨਗਰ ਦੇ ਕਾਫੀ ਬੰਦਿਆਂ ਤੋਂ ਆਪਾਂ ਪੁੱਛਿਆ ਹੋਇਆ ਵੀ ਇਸ ਪਿੰਡ ਦੇ ਵਿੱਚ ਕਣਕ ਦਾ ਬੀਜ ਲੈ ਕੇ ਕੋਈ ਵੀ ਨਹੀਂ ਆਇਆ, ਕਿਉਂਕਿ ਬਹੁਤ ਜ਼ਿਆਦਾ ਲੋੜ ਸੀਗੀ ਇਹਨਾਂ ਨੂੰ। ਹੁਣ ਇਹ ਜਿਹੜਾ ਝੋਨਾ ਸੀਗਾ, ਉਹਨੂੰ ਵਾਹੁਣ ਦੀ ਤਿਆਰੀ ਕਰ ਰਹੇ ਸੀਗੇ, ਪਰ ਤਾਂ ਹੀ ਕਰਕੇ ਰੁਕੇ ਹੋਏ ਸੀਗੇ, ਕਿਉਂਕਿ ਬੀਜ ਦਾ ਪ੍ਰਬੰਧ ਨਹੀਂ ਸੀਗਾ, ਨਾ ਹੀ ਕੋਈ ਸਰਕਾਰ ਵੱਲੋਂ ਹਲੇ ਬੀਜ ਪਹੁੰਚਿਆ, ਕਿਸੇ ਵੀ ਸੰਸਥਾ ਵੱਲੋਂ ਬੀਜ ਦੀ ਹਲੇ ਸੇਵਾ ਨਹੀਂ ਆਈ ਸੀ। Shri Guru Nanak Dev Ji Charity Trust Italy ਵੱਲੋਂ ਹੀ ਇਹ ਪਹਿਲ ਕਦਮ ਚੱਕਿਆ ਗਿਆ ਤੇ ਜਿਹੜਾ ਬੀਜ ਦਾ ਮਤਲਬ ਸੇਵਾ ਚੱਲ ਰਹੀ ਆ ਤੇ ਬੀਜ ਲੈ ਕੇ ਅਸੀਂ ਆਏ ਹਾਂ। ਚੌਥੇ ਪਿੰਡ ਦੇ ਵਿੱਚ ਅਸੀਂ ਬੀਜ ਦੀ ਸੇਵਾ ਨਿਭਾ ਰਹੇ ਹਾਂ। Shri Guru Nanak Dev Ji Charity Trust Italy ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਸਰਪੰਚ ਸਾਹਿਬ ਨੇ ਆਪਦੀ ਜ਼ਿੰਮੇਵਾਰੀ ਤੇ, ਮਤਲਬ ਜਿਹੜੇ ਛੋਟੇ ਜ਼ਿਮੀਂਦਾਰ, ਇਹ ਸਰਪੰਚ ਸਾਹਿਬ ਦਾ ਘਰ ਹੈ ਤੇ ਇਹਨੇ ਆਪਦੀ ਜ਼ਿੰਮੇਵਾਰੀ ਤੇ, ਯਾਨੀ ਕਿ ਜਿਹੜੇ ਛੋਟੇ ਜ਼ਿਮੀਂਦਾਰ ਆ, 2-2, 2.5-2.5, 3-3 ਕਿੱਲਿਆਂ ਵਾਲੇ, ਉਹਨਾਂ ਨੂੰ ਬੀਜ ਦਾ ਮਤਲਬ ਉਹ ਕਰਾਇਆ ਤੇ ਬਹੁਤ ਵਧੀਆ ਨੇਕ ਇਨਸਾਨ ਨੇ ਇਹ। ਤੇ ਸਰਪੰਚ ਸਾਹਿਬ ਜੀ, ਕੁਛ Shri Guru Nanak Dev Charity Trust Italy ਨੂੰ ਕੁਛ ਕਹਿਣਾ ਚਾਹੁੰਦੇ ਹੋ?
ਕਹਿਣਾ ਇਹ ਆ ਵੀ ਬਹੁਤ ਵਧੀਆ ਉਪਰਾਲਾ ਇਹਨਾਂ ਨੇ, ਜਿਹੜਾ ਅੱਜ ਜਿਹੜਾ ਕਿਸਾਨ ਸੀ ਨਾ, ਉਹ ਇੰਨਾ ਥੱਲੇ ਲੱਗ ਚੁੱਕਾ ਸੀ ਵੀ ਬੀਜ ਵੀ ਨਹੀਂ, ਜਿਹੜਾ ਛੋਟਾ ਕਿਸਾਨ ਹੈ, ਬੀਜ ਵੀ ਨਹੀਂ ਸੀ ਆਪਣੇ ਕੋਲੋਂ ਪਾ ਸਕਦਾ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੀਜ ਦੇ ਕੇ ਤੇ ਜਿਹੜੇ ਛੋਟੇ ਕਿਸਾਨ ਦੀ ਮਦਦ ਕੀਤੀ ਹੈ, ਜਿਹੜਾ 2 ਕਿੱਲੇ ਤੱਕ ਇਹਨਾਂ ਪ੍ਰੋਵੀਜ਼ਨ ਜਿਹੜੀ ਹੈ ਥੱਲੇ ਰੱਖੀ ਹੈ, 2 ਕਿੱਲੇ ਤੱਕ ਬਹੁਤ ਵਧੀਆ ਰੱਖੀ ਹੈ ਇਹ ਪ੍ਰੋਵੀਜ਼ਨ, ਹਰ ਇੱਕ ਨੂੰ ਸਹੂਲਤ ਇਹਦੀ ਮਿਲ ਜੂਗੀ। ਇਹ ਨਹੀਂ ਵੀ ਸਾਡੇ ਪਿੰਡ ਤੋਂ, ਹੋਰ ਵੀ ਪੰਜਾਂ ਚੌਂ ਪਿੰਡਾਂ ਨੂੰ ਮਿਲ ਜੂਗੀ। ਇਹਨਾਂ ਦਾ ਬਹੁਤ ਵਧੀਆ ਉਪਰਾਲਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਦਾ।
ਹਾਂਜੀ।
ਹਾਂਜੀ, ਸਰਪੰਚ ਸਾਹਿਬ ਵੱਲੋਂ Shri Guru Nanak Dev Ji Charity Trust Italy ਦਾ ਧੰਨਵਾਦ ਕੀਤਾ ਜਾਂਦਾ ਹੈ। ਸਾਡੀ ਟੀਮ ਵੱਲੋਂ ਵੀ Shri Guru Nanak Dev Ji Charity Trust Italy ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਇਹ ਸੇਵਾ ਭੇਜੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਉਦਮ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।